ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਅਜਿਹੇ ਮਹਾਨ ਵਪਾਰੀ ਦੀ ਕਹਾਣੀ ਸੁਣਾਵਾਂਗੇ, ਜਿਸ ਦੀ ਸ਼ਰਧਾ ਤੇ ਸੱਚਾਈ ਨੇ ਇਤਿਹਾਸ ਵਿੱਚ ਇੱਕ ਨਵਾਂ ਅਧਿਆਇ ਲਿਖਿਆ। ਇਹ ਹੈ ਕਹਾਣੀ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ, ਜੋ ਸਿਰਫ ਇੱਕ ਵਪਾਰੀ ਹੀ ਨਹੀਂ, ਸਗੋਂ ਗੁਰੂ ਤੇਗ ਬਹਾਦਰ ਜੀ ਦੇ ਇੱਕ ਸੱਚੇ ਭਗਤ ਵੀ ਸਨ। ਕਿਵੇਂ ਇੱਕ ਸਮੁੰਦਰੀ ਤੂਫਾਨ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਅਤੇ ਕਿਵੇਂ ਉਹਨਾਂ ਨੇ ਗੁਰੂ ਸਾਹਿਬ ਨੂੰ ਲੱਭਣ ਦਾ ਪ੍ਰਣ ਕੀਤਾ। ਇਹ ਕਹਾਣੀ ਤੁਸੀਂ ਅੰਤ ਤੱਕ ਜ਼ਰੂਰ ਵੇਖੋ, ਕਿਉਂਕਿ ਇਹ ਤੁਹਾਨੂੰ ਸ਼ਰਧਾ, ਸੱਚਾਈ ਅਤੇ ਵੀਰਤਾ ਦਾ ਅਸਲ ਮਤਲਬ ਦੱਸੇਗੀ। ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਜਿਸ ਵਿੱਚ ਅਸੀਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰਕ ਪਿਛੋਕੜ, ਉਹਨਾਂ ਦੇ ਵਪਾਰਕ ਜਾਲ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਲੱਭਣ ਦੀ ਰੋਮਾਂਚਕ ਕਹਾਣੀ ਬਾਰੇ ਜਾਣਾਂਗੇ। ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਇਹ ਕਹਾਣੀ ਤੁਹਾਨੂੰ ਹੈਰਾਨ ਕਰ ਦੇਵੇਗੀ। ਇਸ ਵੀਡੀਓ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ: ਭਾਈ ਮੱਖਣ ਸ਼ਾਹ ਦਾ ਪਰਿਵਾਰਕ ਪਿਛੋਕੜ, ਉਹਨਾਂ ਦਾ ਵੱਡਾ ਵਪਾਰ ਅਤੇ ਗੁਰੂ ਤੇਗ ਬਹਾਦਰ ਜੀ ਦੀ ਖੋਜ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਪਰਿਵਾਰਕ ਪਿਛੋਕੜ ਬਹੁਤ ਹੀ ਦਿਲਚਸਪ ਹੈ। ਉਹਨਾਂ ਦਾ ਪਰਿਵਾਰ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਸਿੱਖ ਧਰਮ ਦੇ ਨਾਲ ਜੁੜਿਆ ਹੋਇਆ ਹੈ। ਭਾਈ ਮੱਖਣ ਸ਼ਾਹ ਦਾ ਅਸਲੀ ਨਾਮ ਮੱਖਣ ਦਾਸ ਸੀ ਅਤੇ ਉਹ ਲੁਬਾਣਾ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦਾ ਪਰਿਵਾਰ ਪੀੜ੍ਹੀਆਂ ਤੋਂ ਵਪਾਰ ਵਿੱਚ ਮਸ਼ਹੂਰ ਸੀ। ਗੁਰੂ ਨਾਨਕ ਦੇਵ ਜੀ ਨੇ ਗੁਜਰਾਤ ਵਿੱਚ ਭਾਈ ਸੋਮ ਮੱਲ ਲੁਬਾਣਾ ਦੇ ਘਰ ਵਿੱਚ ਰਹਿ ਕੇ ਸਿੱਖ ਮਤ ਦੀ ਵਿਚਾਰ ਵਰਤੀ ਸੀ। ਉਹਨਾਂ ਦੇ ਪਿਛੋਕੜ ਦਾ ਜ਼ਿਕਰ ਸਾਨੂੰ ਕਰਲਸਬਰਗ ਵਾਲੀ ਜਨਮ saakhi ਵਿੱਚ ਮਿਲਦਾ ਹੈ। ਇਹ ਜਨਮ saakhi, ਜੋ ਅੱਜ ਲੰਡਨ ਦੀ ਇੱਕ ਲਾਇਬ੍ਰੇਰੀ ਵਿੱਚ ਪਾਈ ਗਈ ਹੈ, ਸਾਨੂੰ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੇ ਪਰਿਵਾਰ ਬਾਰੇ ਕਈ ਅਨੋਖੇ ਤੱਥ ਦਿੰਦੀ ਹੈ। ਭਾਈ ਸੋਮ ਮੱਲ ਦੇ ਵਪਾਰਕ ਜੀਵਨ ਵਿੱਚ ਭਾਈ ਮੱਖਣ ਸ਼ਾਹ ਦੀ ਪੀੜ੍ਹੀ ਵੱਡੀ। ਇਹ ਪੀੜ੍ਹੀ ਗੁਰੂ ਘਰ ਦੇ ਵਿਚਾਰ ਤੇ ਚੱਲਦੀ ਆਈ ਹੈ। ਭਾਈ ਮੱਖਣ ਸ਼ਾਹ ਦਾ ਪਰਿਵਾਰ ਪੀੜ੍ਹੀਆਂ ਤੋਂ ਵਪਾਰ ਵਿੱਚ ਮਹਾਨ ਯੋਗਦਾਨ ਦਿੰਦਾ ਆਇਆ ਹੈ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਵਪਾਰ ਸਿਰਫ ਹਿੰਦੁਸਤਾਨ ਤੱਕ ਸੀਮਿਤ ਨਹੀਂ ਸੀ। ਉਹਨਾਂ ਦਾ ਵਪਾਰ ਅਫਰੀਕਾ, ਫਰਾਂਸ, ਪੁਰਤਗਾਲ ਤੱਕ ਫੈਲਿਆ ਹੋਇਆ ਸੀ। ਉਹਨਾਂ ਦਾ ਵਪਾਰਕ ਮੁੱਖ ਵਸਤੂ ਸੀ ਲੂਣ ਤੇ ਸ਼ੋਰਾ, ਜੋ ਬੰਦੂਕਾਂ ਦੇ ਬਰੂਦ ਬਣਾਉਣ ਵਿੱਚ ਵਰਤਿਆ ਜਾਂਦਾ ਸੀ। ਇਹ ਵਪਾਰ ਉਹਨਾਂ ਦੇ ਪਰਿਵਾਰ ਨੂੰ ਧਨਵਾਨ ਬਣਾਉਂਦਾ ਗਿਆ। ਇਹਨਾਂ ਦੇ ਵਪਾਰ ਬਾਰੇ ਸਾਨੂੰ ਕਈ ਪੁਰਾਣੇ ਦਸਤਾਵੇਜ਼ਾਂ ਵਿੱਚ ਮਿਲਦਾ ਹੈ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਵਪਾਰਕ ਕਹਾਣੀ ਵਿੱਚ ਕਈ ਰਾਜ਼ ਛੁਪੇ ਹੋਏ ਹਨ।
ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ guru teg bahadur ji ਦੇ ਸਮੇਂ ਤੱਕ ਭਾਈ ਮੱਖਣ ਸ਼ਾਹ ਲੁਬਾਣਾ ਜੀ ਦਾ ਵਪਾਰ ਬਹੁਤ ਵੱਧ ਗਿਆ। ਉਹਨਾਂ ਦਾ ਵਪਾਰ ਸਮੁੰਦਰੀ ਰਸਤੇ ਰਾਹੀਂ ਅਫਰੀਕਾ, ਪੁਰਤਗਾਲ ਅਤੇ ਫਰਾਂਸ ਤੱਕ ਪਹੁੰਚਾ। ਉਹਨਾਂ ਦੀ ਦੋਸਤੀ ਕਈ ਮੁਲਕਾਂ ਦੇ ਵਪਾਰੀਆਂ ਨਾਲ ਸੀ। ਇਹ ਵਪਾਰ ਕਾਰਨ ਹੀ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਉਹਨਾਂ ਨੂੰ ਖਾਸ ਅਧਿਕਾਰ ਦੇ ਰੱਖੇ ਸਨ। ਭਾਈ ਮੱਖਣ ਸ਼ਾਹ ਲੁਬਾਣਾ ਜੀ ਆਪਣੇ ਵਪਾਰਕ ਕਾਫਲੇ ਦੀ ਰਖਵਾਲੀ ਲਈ ਹਥਿਆਰਬੰਦ ਫੌਜੀ ਦਸਤੇ ਦੀ ਭਰਤੀ ਕਰ ਸਕਦੇ ਸਨ। ਇਹ ਸਭ ਕਾਰਨਾਂ ਨਾਲ ਉਹਨਾਂ ਦੀ ਪਹਿਚਾਣ ਸਮੁੰਦਰੀ ਰਸਤੇ ਰਾਹੀਂ ਵਪਾਰਕ ਬਾਦਸ਼ਾਹ ਦੀ ਬਣ ਗਈ ਸੀ। ਤੂਫਾਨ ਨਾਲ ਘਿਰਿਆ ਜਹਾਜ਼। ਇੱਕ ਹਜ਼ਾਰ ਛੇ ਸੌ ਦੀ ਅਗਸਤ ਦੀ ਗੱਲ ਹੈ, ਜਦ ਭਾਈ ਮੱਖਣ ਸ਼ਾਹ ਲੁਬਾਣਾ ਜੀ ਆਪਣੇ ਵਪਾਰਕ ਕੰਮ ਕਰਕੇ ਅਫਰੀਕਾ ਤੋਂ ਹਿੰਦੁਸਤਾਨ ਵਾਪਸ ਆ ਰਹੇ ਸਨ। ਉਹਨਾਂ ਦਾ ਜਹਾਜ਼ ਮਾਲਿੰਦੇ ਨਾਲ ਦੇ ਸਥਾਨ ਤੇ ਤੂਫਾਨ ਵਿੱਚ ਫਸ ਗਿਆ। ਭਾਈ ਮੱਖਣ ਸ਼ਾਹ ਜੀ ਨੇ ਆਪਣੇ ਮਲਾਹਾਂ ਨੂੰ ਕਿਹਾ ਕਿ ਗੁਰੂ ਸਾਹਿਬ ਦੀ ਅਰਦਾਸ ਕਰੋ ਤੇ ਮੈਂ ਪੰਜ ਸੌ ਸੋਨਿਆਂ ਦੀ ਮੋਹਰਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖਾਂਗਾ। ਭਾਈ ਮੱਖਣ ਸ਼ਾਹ ਜਹਾਜ਼ ਤੇ ਸ਼ਰਧਾ ਨਾਲ ਅਰਦਾਸ ਕਰਦੇ ਹੋਏ ਇਹ ਅਰਦਾਸ ਦੇ ਕਾਰਨ guru teg bahadur ji ਨੇ ਭਾਈ ਮੱਖਣ ਸ਼ਾਹ ਦੀ ਮਦਦ ਕੀਤੀ ਤੇ ਉਹਨਾਂ ਦਾ ਜਹਾਜ਼ ਤੂਫਾਨ ਤੋਂ ਬਚ ਗਿਆ। ਭਾਈ ਮੱਖਣ ਸ਼ਾਹ ਜੀ ਦਿੱਲੀ ਪਹੁੰਚੇ ਤੇ guru teg bahadur ji ਨੂੰ ਪ੍ਰਗਟ ਕਰਨ ਦੀ ਸੋਚ ਲਾਈ। ਭਾਈ ਮੱਖਣ ਸ਼ਾਹ ਬਕਾਲਾ ਪਹੁੰਚਦੇ ਹੋਏ ਕਈ ਦਾਅਵੇਦਾਰਾਂ ਨੂੰ ਮਿਲਦੇ ਹੋਏ ਭਾਈ ਮੱਖਣ ਸ਼ਾਹ ਜੀ ਬਕਾਲਾ ਪਹੁੰਚੇ ਤੇ ਆਪਣੇ ਪ੍ਰਤੀਗਿਆ ਅਨੁਸਾਰ ਪੰਜ ਸੌ ਸੋਨਿਆਂ ਦੀ ਮੋਹਰਾਂ ਨਾਲ ਗੁਰੂ ਸਾਹਿਬ ਦੀ ਤਲਾਸ਼ ਕਰਨ ਲੱਗੇ। ਉਹਨਾਂ ਨੇ ਕਈ ਲੋਕਾਂ ਨੂੰ ਮਿਲਿਆ ਜੋ ਆਪਣੇ ਆਪ ਨੂੰ ਗੁਰੂ ਕਹਿ ਰਹੇ ਸਨ, ਪਰ ਸੱਚਾਈ ਪਤਾ ਲੱਗੀ ਜਦ ਭਾਈ ਮੱਖਣ ਸ਼ਾਹ ਨੇ guru teg bahadur ji ਨੂੰ ਮਿਲਿਆ ਤੇ ਉਹਨਾਂ ਨੇ ਆਪਣੇ ਪ੍ਰਤੀਗਿਆ ਨੂੰ ਪੂਰਾ ਕਰਕੇ ਗੁਰੂ ਸਾਹਿਬ ਦੀ ਪ੍ਰਗਟਨਾ ਕੀਤੀ। ਭਾਈ ਮੱਖਣ ਸ਼ਾਹ ਗੁਰਦੁਆਰੇ ਅੱਗੇ ਸੰਤੁਸ਼ਟੀ ਨਾਲ ਭਰੇ ਹੋਏ। ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਕਹਾਣੀ ਸਾਨੂੰ ਇੱਕ ਸਬਕ ਦਿੰਦੀ ਹੈ ਕਿ ਸੱਚਾਈ ਤੇ ਸ਼ਰਧਾ ਨਾਲ ਹਰ ਮੁਸ਼ਕਿਲ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਇਹ ਕਹਾਣੀ ਸਿਰਫ ਸਿੱਖ ਧਰਮ ਦੀ ਹੀ ਨਹੀਂ, ਬਲਕਿ ਹਰ ਉਸ ਇਨਸਾਨ ਦੀ ਹੈ ਜੋ ਆਪਣੇ ਵਿਸ਼ਵਾਸ ਤੇ ਸੱਚੇ ਦਿਲ ਨਾਲ ਚੱਲਦਾ ਹੈ। ਹੋਸਟ ਸਮਾਪਤੀ ਕਰਦੇ ਹੋਏ ਮੁਸਕਰਾਹਟ ਨਾਲ, ਅੱਜ ਦੀ ਵੀਡੀਓ ਬਸ ਇੱਥੇ ਤੱਕ ਹੀ। ਆਸ਼ਾ ਹੈ ਤੁਸੀਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਕਹਾਣੀ ਤੋਂ ਕੁਝ ਨਵਾਂ ਸਿੱਖਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਦੀ ਕਹਾਣੀ ਸਾਨੂੰ ਸੱਚੀ ਸ਼ਰਧਾ ਅਤੇ ਭਗਤੀ ਦਾ ਸਬਕ ਦਿੰਦੀ ਹੈ।